ਲੜਕੀ ਨਾਲ ਬਦਤਮੀਜ਼ੀ ਕਰਨ ਦੇ ਆਰੋਪ ਦੇ ਹੇਠ ਪੁਲਿਸ ਨੇ ਆਟੋ ਚਾਲਕ ਨੂੰ ਕੀਤਾ ਗ੍ਰਿਫਤਾਰ। ਲਾਅ ਦੀ ਇੱਕ ਸਟੂਡੈਂਟ ਦੇ ਨਾਲ ਆਟੋ ਚਾਲਕ ਦੇ ਵੱਲੋਂ ਬਦਤਮੀਜ਼ੀ ਕੀਤੀ ਗਈ, ਜਿਸ ਤੋਂ ਬਾਅਦ ਉਸਨੇ ਇਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਤਾਂ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਆਟੋ ਚਾਲਕ ਨੂੰ ਗ੍ਰਿਫਤਾਰ ਕਰ ਲਿਆ।
ਆਟੋ ਵਾਲਾ ਜੀ, ਇਹ ਆਟੋ ਮ- ਬਾਹਰ ਮੋਰਿੰਡੇ ਦਾ ਰਹਿਣੇ ਵਾਲਾ ਸੀਗਾ ਹਰਪ੍ਰੀਤ ਸਿੰਘ। ਇਹ ਕੋਈ ਸਵਾਰੀ ਨੂੰ ਲੈ ਕੇ ਇੱਥੇ ਆਇਆ ਸੀ। ਜਦੋਂ ਇਹਦੇ ਵਿੱਚ ਇੱਕ ਕੁੜੀ ਅਹ, ਬੈਠੀ, ਕੁੜੀ ਦੇ ਨਾਲ ਇੱਕ ਮੁੰਡਾ ਵੀ ਬੈਠਾ ਸੀ। ਜਦੋਂ ਤੱਕ ਮੁੰਡਾ ਉੱਥੇ ਬੈਠਾ ਰਿਹਾ, ਇਹਦਾ ਕੰਡਕਟ ਠੀਕ ਸੀਗਾ। ਮੁੰਡੇ ਦੇ ਉਤਰਨ ਦੇ ਬਾਅਦ ਇਹਦਾ ਜਿਹੜਾ ਕੰਡਕਟ ਸੀਗਾ, ਉਹ ਮਿਸਬਿਹੇਵ ਕੁੜੀ ਦੇ ਨਾਲ ਇਸਨੇ ਗੱਲਬਾਤ ਕਰਕੇ ਪਹਿਲੇ ਸ਼ੁਰੂ ਕੀਤੀ। ਉਹਦੇ ਬਾਅਦ ਇਹਦੀ ਜਿਹੜੀ ਗੱਲਬਾਤ ਸੀਗੀ, ਉਦੋਂ ਤੇ ਕੁੜੀ ਨੂੰ ਆਈਡੀਆ ਲੱਗਿਆ ਕਿ ਇਹਦੀ ਜਿਹੜੀ ਇੰਟੈਂਸ਼ਨ ਹੈ, ਉਹ ਠੀਕ ਨਹੀਂ ਹੈ। ਉਹਨੇ ਆਟੋ ਤੋਂ ਉਤਰ ਕੇ ਜਾਣ ਦੀ ਕੋਸ਼ਿਸ਼ ਕੀਤੀ। ਇਸਨੇ ਕੁੜੀ ਦੀ ਲੱਤ ਫੜ ਕੇ ਔਰ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਔਰ ਇਹਨੇ ਆਪਣੇ ਆਪ ਨੂੰ ਵੀ, ਕੁੜੀ ਨੂੰ ਡਰਾਉਣ ਦੀ ਵੀ ਕੋਸ਼ਿਸ਼ ਕੀਤੀ, ਬਟ ਕਿਸੇ ਤਰ੍ਹਾਂ ਸੇ ਕੁੜੀ ਉੱਥੋਂ ਚਲੀ ਗਈ। ਇਹਦੇ ਬਾਅਦ ਜਦੋਂ ਕੰਪਲੇਂਟ ਸਾਡੇ ਕੋਲ ਮਿਲੀ ਤਾਂ ਐਸਐਚਓ ਸਾਹਿਬ ਨੇ ਬੜੀ ਢੰਗ ਨਾਲ ਸਾਰੀ ਸੀਸੀਟੀਵੀ ਨੂੰ ਦੇਖਿਆ। ਸੀਸੀਟੀਵੀ ਨੂੰ ਦੇਖਣ ਦੇ ਬਾਅਦ ਆਟੋ ਦਾ ਨੰਬਰ ਆ ਗਿਆ, ਫਿਰ ਆਟੋ ਵਾਲੇ ਨੂੰ ਗ੍ਰਿਫਤਾਰ ਕੀਤਾ ਗਿਆ। ਇਹ ਦੇਖੋ, ਕੁੜੀ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਔਰ ਉਹਦੇ ਵਿੱਚ ਇਹ ਦੱਸਦਾ ਸੀ ਕਿ ਤੂੰ ਮਤਲਬ ਤਾਂ ਕਿ ਕੁੜੀ ਡਰ ਜਾਏ ਔਰ ਇਹਦੇ ਕਾਬੂ 'ਚ ਰਹੇ, ਤਾਂ ਉਸ ਵਾਸਤੇ ਇਸਨੇ ਕਿਸੇ ਗੈਂਗ ਦਾ ਨਾਮ ਦਿੱਤਾ ਸੀ ਨਿਹੰਗ ਗੈਂਗ।